ਹਾਏ ਨੀ ਵਾਲ ਕਾਲੀਆਂ ਘਟਾਵਾਂ ਮੁਖ ਗੋਰਾ, ਵਾਲ ਕਾਲੀਆਂ ਘਟਾਵਾਂ ਮੁਖ ਗੋਰਾ, ਤੇ ਉੱਤੇ ਕਾਲਾ ਜਿਹਾ ਤਿਲ ਨੀ। ਵਾਲ ਕਾਲੀਆਂ ਘਟਾਵਾਂ ਮੁਖ ਗੋਰਾ, ਤੇ ਉੱਤੇ ਕਾਲਾ ਜਿਹਾ ਤਿਲ ਨੀ। ਓ ਤੇਰੇ ਨੈਣਾਂ ਨੇ ਨੈਣਾਂ ਤੇ ਡਾਕਾ ਮਾਰਿਆ ਤੇ ਲੁੱਟ ਲਿਆ ਈ ਸਾਡਾ ਦਿਲ ਨੀ। ਵਾਲ ਕਾਲੀਆਂ ਘਟਾਵਾਂ ਮੁਖ ਗੋਰਾ। ਕਾਲੇ ਸੂਟ ਨਾਲ ਚੁੰਨੀ ਨਾਭੀ ਰੰਗ ਦੀ ਨੀ, ਸਿਰ ਉੱਤੇ ਬੜੀ ਫੱਬਦੀ। ਮੈਨੂੰ ਪੈਂਦੇ ਸੀ ਭੁਲੇਖੇ ਝੱਟ ਸੋਹਣੀਏ ਨੀ, ਹੀਰ ਦੀ ਤੂੰ ਭੈਣ ਲੱਗਦੀ। ਕਾਲੇ ਸੂਟ ਨਾਲ ਚੁੰਨੀ ਨਾਭੀ ਰੰਗ ਦੀ ਨੀ, ਸਿਰ ਉੱਤੇ ਬੜੀ ਫੱਬਦੀ। ਮੈਨੂੰ ਪੈਂਦੇ ਸੀ ਭੁਲੇਖੇ ਝੱਟ ਸੋਹਣੀਏ ਨੀ, ਹੀਰ ਦੀ ਤੂੰ ਭੈਣ ਲੱਗਦੀ। ਬਾਹਾਂ ਗੋਰੀਆਂ, ਬਾਹਾਂ ਦੇ ਵਿੱਚ ਚੂੜੀਆਂ, ਗੋਰੀਆਂ ਬਾਹਾਂ ਦੇ ਵਿੱਚ ਚੂੜੀਆਂ ਨੀ ਛਣਕਣ ਛੇੜ ਛੇੜ ਕੇ। ਮੁੰਡਾ ਹੋ ਗਿਆ ਸ਼ਰਾਬੀ ਝੱਟ ਸੋਹਣੀਏ ਨੀ ਰੂਪ ਤੇਰਾ ਵੇਖ ਵੇਖ ਕੇ। ਹੋ ਗਿਆ ਸ਼ਰਾਬੀ ਝੱਟ ਸੋਹਣੀਏ ਨੀ ਰੂਪ ਤੇਰਾ ਵੇਖ ਵੇਖ ਕੇ। ਮੁੰਡਾ ਹੋ ਗਿਆ ਸ਼ਰਾਬੀ ਝੱਟ ਸੋਹਣੀਏ ਨੀ ਰੂਪ ਤੇਰਾ ਵੇਖ ਵੇਖ ਕੇ।